ਲਓ ਜੀ, ਅੱਜ ਤੁਹਾਨੂੰ ਇੱਕ ਨਵੀਂ ਜਾਣਕਾਰੀ ਸਾਂਝੀ ਕਰਨ ਲਈ ਆਏ ਆ। ਆਹ ਦੇਖੋ, ਆਹ ਟਾਇਲ ਇੱਟ ਆ। ਇਹ ਕਿਤੇ ਕੰਮ ਤੇ ਆਏ ਸੀਗੇ ਤੇ ਪੁਰਾਣੇ ਕਮਰੇ ਪਏ ਹੋਏ ਸੀਗੇ। ਇੱਥੇ ਸਾਨੂੰ ਟਾਇਲ ਮਿਲੀ ਆ। ਦੇਖਦੇ ਆ ਇਹਦੀ ਕਿੰਨੀ ਕਿੰਨੀ ਚੌੜੀ ਆ। ਫੁੱਟ ਦੇਖੋ, ਇੱਕ ਪਾਸੇ ਨੂੰ ਫੁੱਟ 12 ਇੰਚ ਤੇ ਦੂਜੇ ਪਾਸੇ ਨੂੰ 6 ਇੰਚ। ਹੁਣ ਇੱਟ ਆਂਦੀ ਆ 9 ਇੰਚ ਹੀ ਕਹਿੰਦੇ, ਪਰ 8 ਇੰਚ ਹੀ ਟਾਇਲ ਹੋ ਜਾਂਦੀ ਆ। 4 ਦੀ ਵੀ 3.5 ਦੀ ਚੌੜਾਈ ਰਹਿੰਦੀ ਆ। ਆਹ ਦੇਖੋ ਕਿੰਨੀਆਂ ਟਾਈਲਾਂ ਹੋਣਗੀਆਂ, ਕਿੰਨਾ ਏਰੀਆ ਕਵਰ ਕਰਦੀਆਂ ਹੋਣਗੀਆਂ। ਤੇ ਕਿਸੇ ਜਿਨ੍ਹਾਂ ਦਾ ਘਰ ਸੀਗਾ ਪੁਰਾਣਾ ਢਾਇਆ, ਉਹ ਬੰਦੇ ਨੂੰ ਪੁੱਛਿਆ ਇਹ ਘਰ ਕਦੀ ਕੁ ਇੱਟ ਆ? ਉਹਨਾਂ ਦੱਸਿਆ, ਕਹਿੰਦਾ 150 ਸਾਲ ਪੁਰਾਣੀਆਂ ਇੱਟਾਂ ਇਹ। ਹਿਸਾਬ ਲਾ ਲਓ, 150 ਸਾਲ ਪੁਰਾਣਾ ਕਿੰਨਾ, ਕਿਹੜਾ ਸਮਾਂ ਹੋਊਗਾ। ਅੰਗਰੇਜ਼ਾਂ ਦੇ ਰਾਜ ਵੇਲੇ ਦੀਆਂ ਹੀ ਆ ਇਹ। ਦੇਖ ਲਓ ਇੱਟ ਤੇ ਮਜ਼ਬੂਤ ਵੀ ਦੇਖੋ ਕਿੰਨੀ ਆ। ਅੱਜ ਕੱਲ੍ਹ ਦੀਆਂ ਟਾਈਲਾਂ ਤਾਂ ਉੱਦਾਂ ਹੀ ਥੱਲੇ ਰੱਖਦੇ ਆ, ਟੁੱਟ ਜਾਂਦੀਆਂ। ਇੰਨੀ ਮਜ਼ਬੂਤ ਟਾਇਲ, ਮਤਲਬ ਬਹੁਤ ਵਧੀਆ ਕੰਮ ਹੁੰਦੇ ਸੀਗੇ। 1 ਫੁੱਟ ਜਿੱਦਾਂ ਏਰੀਆ ਕਵਰ ਕਰਦੀ ਆ ਇਹ। 6 ਬਾਈ ਫੁੱਟ, ਮੰਨ ਲਓ ਫੁੱਟ 12 ਗੁਣਾ 6, 72 ਇੰਚ ਜਗ੍ਹਾ, 12 ਛੀਕ 72, 72 ਇੰਚ ਜਗ੍ਹਾ ਕਵਰ ਕਰ ਲੈਂਦੀ ਆ ਇਹ। ਦੇਖ ਲਓ ਜੀ।